ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਹੋਰ ਸਾਰੇ ਕਿਵੇਂ ਹੋ ਜੀ? ਠੀਕ ਠਾਕ ਹੋ? ਉਮੀਦ ਹੈ ਸਾਰੇ ਵਧੀਆ ਹੋਵੋਗੇ ਜੀ। ਸੂਟ ਅੱਜ ਆਪਾਂ ਲੈ ਕੇ ਆਏ ਹਾਂ ਜੀ ਗਰਮੀਆਂ ਵਾਲੇ, ਤੇ ਉਹ ਵੀ ਤੁਹਾਡੇ ਦੁਆਰਾ ਮੰਗੇ ਜਾਣ ਵਾਲੇ ਵਾਰ-ਵਾਰ। ਹਾਂਜੀ, ਗੀਜ਼ਾ ਕਾਟਨ ਦੇ ਸੂਟਸ ਰਹਿਣ ਵਾਲੇ ਨੇ। ਗੀਜ਼ਾ ਕਾਟਨ ਦੇ ਫਸਟ ਵੀਡੀਓ ਹੈ ਆਪਣੀ, ਨਵੇਂ ਪ੍ਰਿੰਟ ਲੇਟੈਸਟ ਇਸ ਸੀਜ਼ਨ ਦੇ। ਸਭ ਤੋਂ ਪਹਿਲਾਂ ਇਹ ਵਾਲੇ ਜਿਹੜੇ ਪ੍ਰਿੰਟ ਨੇ ਸਭ ਤੋਂ ਪਹਿਲਾਂ ਤੁਹਾਡੇ ਰੂਬਰੂ ਹੈ ਅੱਜ। ਤਾਂ ਬਹੁਤ ਸੋਹਣੇ ਪ੍ਰਿੰਟ ਹੈ ਜੀ, ਸਾਰੇ ਗੀਜ਼ਾ ਕਾਟਨ ਦੇ ਨੇ। ਪੰਜ ਮੀਟਰ ਇਹ ਫੈਬਰਿਕ ਹੋਏਗਾ, ਆਲ ਓਵਰ ਪੰਜ ਮੀਟਰ ਫੈਬਰਿਕ ਰਹਿਣ ਵਾਲਾ ਹੈ। ਗੀਜ਼ਾ ਕਾਟਨ ਦਾ ਇਹ ਫੈਬਰਿਕ ਹੋਏਗਾ। ਪ੍ਰਿੰਟ ਬਹੁਤ ਹੀ ਬਾ ਕਮਾਲ ਪ੍ਰਿੰਟ ਹੈ ਜੀ, ਸਾਰੇ ਬਹੁਤ ਹੀ ਅੱਛੇ। ਤੁਸੀਂ ਇਹਨਾਂ ਨੂੰ ਆਪਣੇ ਤਰੀਕੇ ਨਾਲ ਡਿਜ਼ਾਈਨ ਕਰਵਾ ਸਕਦੇ ਹੋ। ਸਮਰ ਦੇ ਵਿੱਚ ਜ਼ਿਆਦਾਤਰ ਆਪਾਂ ਲੇਸਿਸ ਵਗੈਰਾ ਨਾਲ ਹੀ ਸੂਟ ਜਦੋਂ ਡਿਜ਼ਾਈਨ ਕਰਦੇ ਹਾਂ, ਕਿਉਂਕਿ ਗਰਮੀ ਹੁੰਦੀ ਆ, ਜ਼ਿਆਦਾ ਹੈਵੀ ਆਪਾਂ ਕੈਰੀ ਨਹੀਂ ਕਰ ਸਕਦੇ। ਸੋ ਬਹੁਤ ਹੀ ਸੋਹਣਾ ਫੈਬਰਿਕ, ਪ੍ਰਿੰਟ ਬਹੁਤ ਹੀ ਬਾਕਮਾਲ ਨੇ, ਬਹੁਤ ਹੀ ਸੋਹਣੇ ਨੇ, ਬਹੁਤ ਹੀ ਪਿਆਰੇ ਪਿਆਰੇ ਨੇ। ਸੋ ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਹੈ, ਜਲਦੀ ਜਲਦੀ ਬੁੱਕ ਕਰਵਾ ਲਿਓ ਜੀ, ਕਿਉਂਕਿ ਸਟਾਰਟਿੰਗ ਹੈ ਤਾਂ ਸਾਰੇ ਜਣੇ ਚਾਹੁੰਦੇ ਨੇ ਵੀ ਸਭ ਤੋਂ ਪਹਿਲਾਂ ਅਸੀਂ ਖਰੀਦੀਏ। ਸੋ ਸਟਾਕ ਕਾਫੀ ਹੈ, ਬਟ ਜਲਦੀ ਸੇਲ ਹੋ ਜਾਂਦਾ। ਬਾਕੀ ਜਦੋਂ ਗੱਲ ਗੀਜ਼ਾ ਕਾਟਨ ਦੀ ਆ ਜਾਏ ਤਾਂ ਤੁਹਾਨੂੰ ਪਤਾ ਹੀ ਹੈ, ਲਾਸਟ ਈਅਰ ਇਹ ਤੁਸੀਂ ਬਹੁਤ ਜ਼ਿਆਦਾ ਮਤਲਬ ਇਹਨਾਂ ਨੂੰ ਪਿਆਰ ਦਿੱਤਾ ਗਾ, ਬਹੁਤ ਜ਼ਿਆਦਾ ਕਸਟਮਰਸ ਨੇ ਇਹ ਲਏ, ਸਟਿਚ ਕਰਵਾਏ, ਆਪਣੇ ਤੋਂ ਕਰਵਾਏ ਨੇ, ਰੈਡੀ ਕਰਵਾਏ ਆ। ਸਟਿਚਿੰਗ ਵੀ ਅਵੇਲੇਬਲ ਆ, ਬਾਹਰ ਵਾਲੇ ਕਸਟਮਰਸ ਦੇ ਲਈ ਸਟਿਚਿੰਗ ਅਵੇਲੇਬਲ ਹੈ। ਤੁਸੀਂ ਇਹਨਾਂ ਨੂੰ ਵਰਕ ਕਰਵਾਉਣਾ ਚਾਹੁੰਦੇ ਹੋ ਉੱਪਰ ਕੁਛ ਡਾਰਕ ਜਾਂ ਤਾਂ ਉਹ ਵੀ ਕਰਵਾ ਸਕਦੇ ਹੋ। ਬਾਕੀ ਲੇਸਿਸ ਲਗਵਾ ਕੇ ਰੈਡੀ ਕਰ ਸਕਦੇ ਹੋ, ਨਾਲ ਅੱਛੇ ਦੁਪੱਟੇ ਲੈ ਕੇ ਕੰਪਿਊਟਰ ਡਾਈ ਕਰਵਾ ਸਕਦੇ ਹੋ ਜਾਂ ਦੁਪੱਟਿਆਂ ਨੂੰ ਲੇਸ ਵਗੈਰਾ ਲਗਵਾ ਸਕਦੇ ਹੋ। ਨੈਕਸਟ ਆ ਗਈ ਜੀ, ਇਹ ਦੇਖੋ ਬੰਦੇਜ਼ੀ ਪ੍ਰਿੰਟ ਦਾ ਇਹ ਸ਼ਰਟ ਹੈ, ਸਿਲਕ ਦੀ ਬਾਟਮ, ਖਾਦੀ ਸਿਲਕ ਦੀ, ਨਾਲ ਔਰਗੈਂਜ਼ਾ ਦੁਪੱਟਾ ਪੇਂਟ ਕੀਤਾ ਹੋਇਆ। ਬੜਾ ਹੀ ਸੋਹਣਾ, ਬੜਾ ਹੀ ਪਿਆਰਾ ਜਿਹਾ ਕਨਸੈਪਟ ਹੈ, ਬੁਟੀਕ ਸਟਾਈਲ ਹੈ। ਸਪੈਸ਼ਲ ਇਹ ਰੈਡੀ ਕੀਤਾ ਗਿਆ ਹੈਗਾ ਪੇਂਟ ਕਰਕੇ, ਤਾਂ ਬੜਾ ਹੀ ਸੋਹਣੇ ਕਲਰਸ ਨੇ ਇਸ ਵਿੱਚ। ਬੰਦੇਜੀ ਸ਼ਰਟ ਪ੍ਰਿੰਟ ਐਂਡ ਜਿਹੜੀ ਬਾਟਮ ਤੇ ਸ਼ਰਟ ਹੈ। ਨੈਕਸਟ ਆ ਦੇਖੋ, ਬਹੁਤ ਹੀ ਪਿਆਰਾ ਆਪਣੇ ਆ ਗਏ ਪਿਓਰ ਟਿਸ਼ੂ ਦੇ। ਇਹ ਆਲ ਓਵਰ ਫੈਬਰਿਕ ਹੈ, ਪਿਓਰ ਟਿਸ਼ੂ ਰਹਿਣ ਵਾਲਾ। ਇਹ ਫੈਬਰਿਕ ਬਹੁਤ ਹੀ ਅੱਛਾ ਹੈ, ਪਿਓਰ ਦਾ ਹੈਗਾ। ਇਹ ਮਹਿੰਗੇ ਤੋਂ ਮਹਿੰਗਾ ਸੂਟ ਬਣਾਉਣ ਦੇ ਲਈ ਵਰਕ ਲਈ ਯੂਜ਼ ਕੀਤਾ ਜਾਂਦਾ ਹੈ। Hand work, machine work, paint, thread work, ਕੁਝ ਵੀ ਕਰਵਾਉਣਾ ਚਾਹੋ ਇਸ ਦੇ ਉੱਪਰ ਤੁਸੀਂ ਕਰਵਾ ਸਕਦੇ ਹੈਗੇ ਹੋ। ਕਲਰਸ ਆਪਸ਼ਨਸ ਬਹੁਤ ਹੀ ਜ਼ਿਆਦਾ, ਹਾਂਜੀ, ਤੁਸੀਂ ਦੇਖ ਸਕਦੇ ਹੋ ਤੇ ਦੇਖਦੇ ਰਹੋ ਜੀ ਅੱਗੇ ਅੱਗੇ। ਸਾਰੇ ਸ਼ੇਡਸ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਔਰੇਂਜ, ਨੈਕਸਟ ਹੈ ਪੈਰਟ ਟੋਨ ਦੇ ਵਿੱਚ, ਬਹੁਤ ਹੀ ਸੋਹਣਾ ਇਹ ਫੈਬਰਿਕ ਹੁੰਦਾ ਜੀ, ਪਿਓਰ ਦਾ ਰਹਿਣ ਵਾਲਾ। ਕਲਰਸ ਬਹੁਤ ਅੱਛੇ ਨੇ ਇਸ ਵਿੱਚ।
ਆਲ ਓਵਰ ਪੰਜ ਮੀਟਰ ਮਿਲੇਗਾ। ਤੁਸੀਂ ਇਸ ਦੇ ਉੱਪਰ ਕੁਝ ਵੀ ਕਰਵਾ ਸਕਦੇ ਹੋ, ਹੈਂਡ ਵਰਕ ਕਰਵਾਉਣਾ ਹੈ, ਪੇਂਟਿੰਗ ਕਰਵਾਉਣੀ ਹੈ, ਬੂਰ ਦਾ ਵਰਕ, ਥ੍ਰੈਡ ਦਾ work, needle work, painting, hand painting, block painting, ਜਿਹੜੀ ਵੀ ਤੁਸੀਂ ਇਸ 'ਤੇ ਪੇਂਟਿੰਗ ਕਰਵਾਉਣਾ ਚਾਹੁੰਦੇ ਹੋ, ਕਿਸੇ ਵੀ ਤਰੀਕੇ ਨਾਲ ਰੈਡੀ ਕਰਨਾ ਚਾਹੁੰਦੇ ਹੋ, ਕਰਵਾ ਸਕਦੇ ਹੈਗੇ ਹੋ। ਤੁਸੀਂ ਇਸਦਾ ਲੇਸਿਸ ਲਗਾ ਕੇ ਇੱਕ ਸਿੰਪਲ ਜਿਹਾ ਸੂਟ ਵੀ ਰੈਡੀ ਕਰ ਸਕਦੇ ਹੋ, ਕਿਉਂਕਿ ਸਿੰਪਲ ਚੀਜ਼ ਬਹੁਤ ਅੱਛੀ ਲੱਗਦੀ ਹੈ ਵੀਅਰ ਕੀਤੀ ਹੋਈ। ਇਹ ਗੀਜ਼ਾ ਕਾਟਨ ਦਾ ਹੀ ਸੂਟ ਹੈ ਜੀ, ਜਮੈਟਰੀਕਲ ਪ੍ਰਿੰਟ ਹੈ ਇਹ। ਨੈਕਸਟ ਫਲਾਵਰ ਹੈ ਬਲੈਕ ਐਂਡ ਵਾਈਟ। ਨੈਕਸਟ ਆ ਗਈ ਜੀ ਆਪਣੀ ਕਰੇਪ ਦੀ ਬਾਟਮ ਤੇ ਕਰੇਪ ਦਾ ਸ਼ਰਟ, ਫੁੱਲ ਐਮਬ੍ਰੋਇਡਰੀਡ ਸ਼ਰਟ ਹੈ, ਬਹੁਤ ਹੀ ਪਿਆਰੇ ਪਿਆਰੇ ਆ। ਮਲਟੀ ਹੈ ਜੀ, ਇਸ ਤਰ੍ਹਾਂ ਤੁਸੀਂ ਕੋਈ ਵੀ।